ਆਲੂਆਂ ਦੇ ਸ਼ੌਕੀਨ ਹੋ ਜਾਣ ਸਾਵਧਾਨ। ਜੇਕਰ ਤੁਸੀਂ ਵੀ ਹਰ ਸਬਜ਼ੀ ਦੇ ਵਿੱਚ ਆਲੂ ਪਾਉਂਦੇ ਹੋ ਤਾਂ ਤੁਸੀਂ ਇਹਨਾਂ ਬਿਮਾਰੀਆਂ ਨੂੰ ਸੱਦਾ ਦੇ ਰਹੇ ਹੋ। ਜੇਕਰ ਆਪਣੀ ਜਾਨ ਬਚਾਉਣੀ ਹੈ ਤਾਂ ਹੁਣੀ ਤੋਂ ਹੀ ਆਲੂ ਆਪਣੇ ਖਾਣੇ ਦੇ ਵਿੱਚੋਂ ਕੱਢ ਦਿਓ ਤੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ। ਜੀ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਤੁਹਾਡੇ ਨਾਲ ਮੇਘਾ। ਹਰ ਘਰ ਦੇ ਵਿੱਚ ਆਲੂ ਨੂੰ ਸਬਜ਼ੀਆਂ ਦਾ ਰਾਜਾ ਕਿਹਾ ਜਾਂਦਾ ਹੈ, ਕਿਉਂਕਿ ਜਿਹੜੇ ਆਲੂ ਹੈ ਹਰ ਸਬਜ਼ੀ ਦੇ ਵਿੱਚ ਪਾ ਲਿਆ ਜਾਂਦਾ ਹੈ, ਭਾਵੇਂ ਉਹ ਤਰੀ ਵਾਲੀ ਸਬਜ਼ੀ ਹੋਵੇ, ਭਾਵੇਂ ਉਹ ਸੁੱਕੀ ਸਬਜ਼ੀ ਹੋਵੇ, ਆਲੂ ਖਾਣਾ ਘਰ ਦੇ ਵਿੱਚ ਜ਼ਰੂਰੀ ਸਮਝਿਆ ਜਾਂਦਾ ਹੈ। ਕਈ ਤਾਂ ਅਜਿਹੇ ਹੁੰਦੇ ਨੇ ਜਿਹੜੇ ਸਿਰਫ ਆਲੂ ਹੀ ਖਾਣਾ ਪਸੰਦ ਕਰਦੇ ਨੇ, ਬੱਚੇ ਤਾਂ ਸਿਰਫ ਆਲੂ ਦਾ ਹੀ ਸੇਵਨ ਕਰਦੇ ਨੇ। ਪਰ ਕੀ ਤੁਹਾਨੂੰ ਪਤਾ ਹੈ ਕਿ ਆਲੂ ਤੁਹਾਡੇ ਸਰੀਰ ਲਈ ਕਿੰਨੇ ਜ਼ਿਆਦਾ ਖਤਰਨਾਕ ਹੋ ਸਕਦੇ ਨੇ, ਤੁਹਾਨੂੰ ਕਿੰਨਾ ਜ਼ਿਆਦਾ ਨੁਕਸਾਨ ਪਹੁੰਚਾ ਸਕਦੇ ਨੇ? ਤਾਂ ਆਓ ਤੁਹਾਨੂੰ ਅੱਜ ਆਲੂਆਂ ਦੇ ਜਿਹੜੇ ਨੁਕਸਾਨ ਦੱਸਦੇ ਹਾਂ ਕਿ ਇਸ ਦੇ ਨਾਲ ਤੁਹਾਡੇ ਸਰੀਰ ਨੂੰ ਕਿਹੋ ਜਿਹਾ ਨੁਕਸਾਨ ਹੁੰਦਾ ਹੈ, ਕਿਵੇਂ ਇਸ ਦੇ ਨਾਲ ਤੁਹਾਡਾ ਸਰੀਰ ਹੈ ਆਲੂ ਅੰਦਰ ਹੀ ਅੰਦਰ ਖਾਂਦਾ ਜਾਂਦਾ ਹੈ ਤੇ ਆਲੂਆਂ ਦੀ ਜਗ੍ਹਾ ਤੇ ਤੁਹਾਨੂੰ ਕਿਹੜੀ ਚੀਜ਼ ਖਾਣੀ ਚਾਹੀਦੀ ਹੈ ਜਿਸ ਦੇ ਨਾਲ ਤੁਹਾਡੀ ਐਨਰਜੀ ਵੀ ਬਣੀ ਰਹੇ। ਤਾਂ ਤੁਹਾਨੂੰ ਦੱਸ ਦਈਏ ਕਿ ਆਲੂਆਂ ਦੇ ਵਿੱਚ ਜਿਹੜਾ ਕੰਟਰੋਲ ਪਾਣਾ ਮੁਸ਼ਕਿਲ ਹੋ ਜਾਂਦਾ ਹੈ। ਇਸ ਤੋਂ ਇਲਾਵਾ ਗੱਲ ਕਰੀਏ ਤਾਂ ਆਲੂਆਂ ਦੇ ਨਾਲ ਮੋਟਾਪਾ ਵੱਧਦਾ ਹੈ, ਆਲੂ ਖਾਣ ਦੇ ਨਾਲ ਸਰੀਰ ਦੇ ਵਿੱਚ ਸੋਡੀਅਮ ਵੱਧਦਾ ਹੈ, ਜਿਸ ਨਾਲ ਜਿਹੜਾ ਸੋਡੀਅਮ ਵਧਣ ਨਾਲ ਦਿਲ ਦੀਆਂ ਬਿਮਾਰੀਆਂ ਵੀ ਵੱਧਦੀਆਂ ਨੇ ਤੇ ਹਾਰਟ ਅਟੈਕ ਦਾ ਖਤਰਾ ਬਹੁਤ ਜ਼ਿਆਦਾ ਹੋ ਜਾਂਦਾ ਹੈ। ਜੇਕਰ ਗੱਲ ਆਲੂਆਂ ਦੀ ਕਰੀਏ ਤਾਂ ਇਸ ਦੇ ਨਾਲ ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ, ਹਾਈ ਸ਼ੂਗਰ ਦੀ ਸਮੱਸਿਆ, ਇੱਥੋਂ ਤੱਕ ਕਿ ਹੋਰ ਵੀ ਬਿਮਾਰੀਆਂ ਨੇ ਜਿਹੜੀਆਂ ਸਰੀਰ ਅੰਦਰ ਪੈਦਾ ਹੋ ਜਾਂਦੀਆਂ ਨੇ ਤੇ ਲੋਕਾਂ ਨੂੰ ਪਤਾ ਤੱਕ ਨਹੀਂ ਚੱਲਦਾ। ਇਸ ਲਈ ਆਲੂ ਖਾਣਾ ਹੁਣੇ ਤੋਂ ਛੱਡ ਦਿਓ, ਕਿਉਂਕਿ ਆਲੂ ਤੁਹਾਡੇ ਲਈ ਨੁਕਸਾਨਦੇਹ ਹੋ ਸਕਦੇ ਨੇ, ਇਹ ਤੁਹਾਡੇ ਸਰੀਰ ਨੂੰ ਅੰਦਰੋਂ ਹੀ ਅੰਦਰ ਖਾ ਸਕਦੇ ਨੇ। ਗੱਲ ਕਰਦੇ ਹਾਂ ਕਿ ਅੱਜ ਕੱਲ੍ਹ ਜਿਹੜੇ ਹਾਰਟ ਅਟੈਕ ਹੋ ਰਹੇ ਨੇ ਤਾਂ ਹਾਰਟ ਅਟੈਕ ਦੀ ਮੁੱਖ ਵਜ੍ਹਾ ਕਹਿ ਸਕਦੇ ਹਾਂ। ਤੁਹਾਨੂੰ ਦੱਸ ਦਈਏ ਕਿ ਮਾਹਿਰਾਂ ਦੀ ਮੰਨੀਏ ਤਾਂ ਜਿਹੜੇ ਲੋਕ ਆਲੂ ਜ਼ਿਆਦਾ ਖਾਂਦੇ ਨੇ ਉਹਨਾਂ ਅੰਦਰ ਹਾਰਟ ਅਟੈਕ ਹੋਣ ਦੀ ਜਿਹੜੀ ਮਾਤਰਾ ਹੈ ਉਹ ਜ਼ਿਆਦਾ ਹੁੰਦੀ ਹੈ, ਉਹਨਾਂ ਨੂੰ ਹਾਰਟ ਅਟੈਕ ਬਹੁਤ ਜਲਦੀ ਆਉਂਦੇ ਨੇ। ਸੋਡੀਅਮ ਜਿਹੜਾ ਹਾਈ ਬਲੱਡ ਪ੍ਰੈਸ਼ਰ ਵਧਾਉਂਦਾ ਹੈ, ਬਲੱਡ ਸ਼ੂਗਰ ਲੈਵਲ ਵੱਧ ਜਾਂਦਾ ਹੈ, ਮੋਟਾਪਾ ਵੱਧਦਾ ਹੈ, ਮੋਟਾਪੇ ਦੇ ਨਾਲ ਕੋਲੇਸਟ੍ਰੋਲ ਵਰਗੀ ਬਿਮਾਰੀ ਵੀ ਜਿਹੜੀ ਹੈ ਉਹ ਵੱਧ ਜਾਂਦੀ ਹੈ। ਕੋਲੇਸਟ੍ਰੋਲ ਵਧਣ ਦੇ ਨਾਲ ਹੋਰ ਵੀ ਸਰੀਰ ਦੇ ਅੰਦਰ ਬਿਮਾਰੀਆਂ ਪੈਦਾ ਹੋ ਜਾਂਦੀਆਂ ਨੇ। ਇਸ ਕਰਕੇ ਆਲੂ ਨੂੰ ਜਿੰਨਾ ਹੋ ਸਕੇ ਘੱਟ ਖਾਓ। ਆਲੂ ਦੇ ਵਿੱਚ ਪੋਟਾਸ਼ੀਅਮ ਭਰਪੂਰ ਮਾਤਰਾ ਦੇ ਵਿੱਚ ਹੁੰਦਾ ਹੈ, ਜਿਸ ਕਰਕੇ ਲੋਕ ਇਸ ਦਾ ਸੇਵਨ ਕਰਦੇ ਨੇ। ਪਰ ਜੇਕਰ ਤੁਸੀਂ ਇਹਨਾਂ ਬਿਮਾਰੀਆਂ ਤੋਂ ਪੀੜਤ ਹੋ ਤਾਂ ਤੁਹਾਨੂੰ ਆਲੂਆਂ ਦੀ ਜਗ੍ਹਾ ਸ਼ੱਕਰਕੰਦੀ ਦਾ ਸੇਵਨ ਕਰਨਾ ਚਾਹੀਦਾ ਹੈ। ਸ਼ੱਕਰਕੰਦੀ ਦੇ ਨਾਲ ਇੱਕ ਤਾਂ ਤੁਹਾਡਾ weight ਘਟੇਗਾ, ਉੱਤੋਂ ਦੀ ਤੁਹਾਨੂੰ ਪੋਟਾਸ਼ੀਅਮ ਵੀ ਮਿਲੇਗਾ, ਨਾਲ ਦੀ ਨਾਲ ਆਲੂਆਂ ਦੇ ਜਿੰਨੇ ਵੀ ਭਰਪੂਰ ਤੱਤ ਨੇ ਉਹ ਸ਼ੱਕਰਕੰਦੀ ਦੇ ਵਿੱਚ ਮੌਜੂਦ।